ਸਤਿ ਸ਼੍ਰੀ ਅਕਾਲ ਜੀ, Gurmat Parkash World Wide channel ਤੇ ਮੈਂ ਮਨਦੀਪ ਕੌਰ। ਅੱਜ ਅਸੀਂ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਅਦਰ ਸਟੇਟ ਦੇ ਲੋਕ ਜੋ ਪੰਜਾਬੀ ਨਹੀਂ ਹਨ, ਜੋ ਸਿੱਖ ਨਹੀਂ ਹਨ, ਤਾਂ ਉਹਨਾਂ ਦੇ YouTube channel ਜਿੱਥੇ ਮਿਲੀਅਨ ਜੋ ਉਹਨਾਂ ਨਾਲ ਲੋਕ ਜੁੜੇ ਹੋਏ ਹਨ, ਹਜ਼ਾਰਾਂ ਸਬਸਕ੍ਰਾਈਬਰ ਹਨ ਉਹਨਾਂ ਦੇ, ਜੋ ਉਹਨਾਂ ਦੀ ਇੱਕ ਵੀਡੀਓ ਤੇ ਲੱਖਾਂ ਹੀ ਜੋ ਵਿਊਜ਼ ਆ ਜਾਂਦੇ, ਲਾਈਕ ਆ ਜਾਂਦੇ, ਤਾਂ ਉਹਨਾਂ ਲੋਕਾਂ ਨੇ ਜਦੋਂ ਸਿੱਖ ਧਰਮ ਤੇ ਸਟੱਡੀ ਕੀਤੀ, ਸੰਨ ਉੱਨੀ ਸੌ ਚੁਰਾਸੀ ਜਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜੀ ਦੇ ਜੀਵਨ ਤੇ ਸਟੱਡੀ ਕੀਤੀ, ਤਾਂ ਉਹਨਾਂ ਨੇ ਆਪਣੇ ਚੈਨਲ ਤੇ ਸਿੱਖ ਇਤਿਹਾਸ ਨੂੰ ਜੋ ਦਿਖਾਇਆ, ਉਹਨਾਂ ਬਾਰੇ ਜੋ ਸਟੱਡੀ ਪਬਲਿਕ ਤੱਕ ਪਹੁੰਚਾਈ। ਖੁਸ਼ੀ ਹੋਈ ਕਿ ਉਹਨਾਂ ਨੇ ਸਟੱਡੀ ਕਰਕੇ ਵਿਊਜ਼ ਲੈਣ ਵਾਸਤੇ ਜਾਂ ਪਬਲਿਕ ਤੱਕ ਇਹ ਸੱਚਾਈ ਪਹੁੰਚਾਉਣ ਵਾਸਤੇ ਬਹੁਤ ਵੱਡਾ ਇੱਕ ਕੰਮ ਕੀਤਾ। ਪਰ ਉੱਥੇ ਹੀ ਅਸੀਂ ਦੇਖਦੇ ਹਾਂ ਕਿ ਜਿਨ੍ਹਾਂ ਦਾ ਇਤਿਹਾਸ, ਸਿੱਖ ਇਤਿਹਾਸ, ਜੇਕਰ ਉਹ ਕੋਈ ਪੋਸਟ ਪਾ ਦੇਣ ਤਾਂ ਆਪਸ ਦੇ ਵਿੱਚ ਹੀ ਕਮੈਂਟਾਂ ਦੇ ਵਿੱਚ ਲੜਾਈਆਂ ਹੋ ਜਾਂਦੀਆਂ। ਵਿਰੋਧੀ ਧਿਰ ਇੱਕ ਦੂਸਰੇ ਨੂੰ ਕਹਿਣ ਲੱਗ ਪੈਂਦਾ ਕਿ ਇਹ ਗਲਤ ਹੈ, ਇਹ ਸਹੀ ਹੈ, ਇਸਨੇ ਜੋ ਪੰਜਾਬ ਨੂੰ ਬਰਬਾਦ ਕਰ ਦਿੱਤਾ, ਇਹਨੇ ਪੰਜਾਬ ਦੀ ਜਵਾਨੀ ਨੂੰ ਇੱਦਾਂ ਕਰ ਦਿੱਤਾ। ਮਤਲਬ ਕਿ ਸਾਡੇ ਜੋ ਲੋਕ ਆ ਉਹ ਆਪਸ ਦੇ ਵਿੱਚ ਹੀ ਵਿਰੋਧੀ ਧਿਰ ਜੋ ਲੜੀ ਜਾਂਦੇ, ਪਰ ਸਾਡਾ ਜੋ ਇਤਿਹਾਸ ਆ, ਸਾਡੀ ਜੋ ਸੋਚ ਆ, ਉਹ ਜੋ ਬਾਹਰਲੀਆਂ ਸਟੇਟਾਂ ਦੇ ਲੋਕ ਆ ਉਹਨਾਂ ਨੇ ਸਮਝੀ, ਉਹਨਾਂ ਨੇ ਸਟੱਡੀ ਕਰਕੇ ਵੀਡੀਓਜ਼ ਅਪਲੋਡ ਕੀਤੀਆਂ। ਸੋ ਇੱਕ ਸ਼ਰਮ ਵਾਲੀ ਗੱਲ ਹੈ ਕਿ ਸਾਨੂੰ ਆਪਣੇ ਇਤਿਹਾਸ ਦਾ, ਜੋ ਸਾਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਸ਼ਹੀਦੀਆਂ ਹੋਈਆਂ ਜਾਂ ਜੋ ਸੰਘਰਸ਼ ਚੱਲ ਰਿਹਾ ਹੈ, ਉਹਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜਾਂ ਜਿੰਨੇ ਵੀ ਸਾਡੇ ਸੋਸ਼ਲ ਮੀਡੀਆ ਦੇ ਅਕਾਊਂਟ, ਉਹ ਚਾਹੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਆ, ਵੱਧ ਤੋਂ ਵੱਧ ਜੋ ਸਿੱਖ ਇਤਿਹਾਸ ਆ ਉਹ ਅਪਲੋਡ ਕਰਨਾ ਚਾਹੀਦਾ ਹੈ। ਔਰ ਸਿੱਖ ਹੋਣ ਦਾ ਇੱਕ ਮਾਣ ਹੋਣਾ ਚਾਹੀਦਾ ਕਿ ਅਸੀਂ ਸਿੱਖ ਕੌਮ ਔਰ ਸਾਡਾ ਇੱਕ ਵੱਖਰਾ ਇਤਿਹਾਸ ਹੈ। ਉਹ ਤਾਂ ਹੀ ਹੋਵੇਗਾ ਜੇਕਰ ਅਸੀਂ ਆਪਣੇ ਆਪ ਨੂੰ ਚੇਂਜ ਕਰਾਂਗੇ, ਜੇਕਰ ਸਾਡੇ ਵਿੱਚ ਸਕਿੱਲ ਹੋਣਗੇ, ਜੇਕਰ ਸਾਡੇ ਸੋਸ਼ਲ ਮੀਡੀਆ ਦੀ ਪਾਵਰ ਹੋਏਗੀ। ਪਰ ਅਫਸੋਸ ਕਿ ਅੱਜ ਕੱਲ੍ਹ ਜੋ ਪੰਜਾਬ ਦੇ ਜਾਂ ਖੁਦ ਨੂੰ ਸਿੱਖ ਕਹਿਣ ਵਾਲੇ ਲੋਕ ਨੇ, ਉਹਨਾਂ ਕੋਲ ਸੋਸ਼ਲ ਮੀਡੀਆ ਦੀ ਪਾਵਰ ਤਾਂ ਹੈ, ਪਰ ਸੋਚੋ ਕਿ ਅਸੀਂ ਅੱਜ ਕਿੱਧਰ ਨੂੰ ਜਾ ਰਹੇ ਹਾਂ, ਅੱਜ ਅਸੀਂ ਕਿਸ ਤਰ੍ਹਾਂ ਦੀਆਂ ਪੋਸਟਾਂ ਪਾ ਰਹੇ ਹਾਂ। ਹਮੇਸ਼ਾ ਉਹ ਪੋਸਟ ਪਾਓ ਜਿਹਦੇ ਨਾਲ ਗੁਰਬਾਣੀ ਦਾ ਪ੍ਰਚਾਰ ਹੋਵੇ, ਸਿੱਖ ਇਤਿਹਾਸ ਪਬਲਿਕ ਤੱਕ ਪਹੁੰਚੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।